ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਹਾਂ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੋਂ ਵੀ ਆਪਣੀ ਖਰੀਦਦਾਰੀ ਸੱਜਣੋ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ, ਕਰਕੇ ਲੈ ਕੇ ਜਾਇਆ ਕਰੋ, ਫਰਜ਼ ਹੈ ਤੁਹਾਡਾ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਸ਼ੇਅਰ ਲਾਈਕ ਕਰਿਆ ਕਰੋ, ਅੱਗੇ ਤੱਕ ਪਹੁੰਚਾਇਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲੇ ਆਪ ਜੀ ਨੂੰ। ਅੱਜ ਦੀ ਵਿਜ਼ਿਟ ਪਿੰਡ ਵਰਨਾਲਾ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਵੀਰ ਸਾਰਜ ਦੇ ਘਰ ਪਹੁੰਚ ਚੁੱਕੇ ਆ। ਚਾਰ ਐਨੀਮਲ ਲੈ ਕੇ ਆਏ ਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਤਿਆਰ, ਇੱਕ ਜੋ ਤੋਕੜ ਗੱਭਣ ਦੱਸ ਰਹੇ ਆ। ਤੇ ਆਓ ਕਰੀਏ ਗੱਲਬਾਤ ਵੀਰ ਨਾਲ, ਛੋਟੇ ਨਾਲ। ਆ ਜਾਓ ਬਾਈ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਬਾ ਜੀ।
ਹੁਣ ਆਪਾਂ ਇਹਨੂੰ ਜ਼ਿੰਮੇਵਾਰੀ ਦੇ ਦਈਏ ਨਾ।
ਇਹਨੂੰ ਜ਼ਿੰਮੇਵਾਰੀ।
ਗਾਂਹ ਜ਼ਿੰਮੇਵਾਰੀ।
ਜਿਸ ਤਰ੍ਹਾਂ ਮਰਜ਼ੀ ਵੇਚੀ ਜਾ।
ਸਤਿ ਸ੍ਰੀ ਅਕਾਲ ਜੀ, sandhu badarpuria dairy farm ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਚਾਰ ਪਸ਼ੂ ਲੈ ਆਏ ਆ।
ਪਹਿਲਾਂ ਨਾਮ ਦੱਸੀਏ ਕੀ ਭੈਣ ਭਰਾਵਾਂ ਨੂੰ।
ਨਾਮ ਮੇਰਾ ਦਿਲਪ੍ਰੀਤ ਸਿੰਘ ਹੈ।
ਅੱਛਾ ਜੀ।
ਫਾਦਰ ਨੇਮ ਸਰਦਾਰ ਸਾਰਜ ਸਿੰਘ।
ਜੀ।
ਪਿੰਡ ਬਰਨਾਲਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਅੱਛਾ ਜੀ।
ਤਹਿਸੀਲ ਪੱਟੀ।
ਠੀਕ ਹੈ ਜੀ।
ਮੋਬਾਈਲ ਨੰਬਰ 9653846951।
ਗੁੱਡ। ਤੇ ਆਹ ਕਿੰਨਵਾਂ ਸੂਆ ਜਿਹੜਾ ਪਹਿਲੇ ਨੰਬਰ ਸਕਰੀਨ ਤੇ?
ਪਹਿਲੇ ਸੂਏ ਜੀ।
ਪਹਿਲੇ ਸੂਏ ਪਲੂਣ ਸੂਈ ਆ।
ਹਾਂਜੀ।
ਕਿੰਨਾ ਸਮਾਂ ਆ ਗਿਆ?
ਇਹਨੂੰ ਹੋ ਗਏ 3-4 ਦਿਨ।
ਅੱਛਾ, 3-4 ਦਿਨ ਹੋ ਗਏ।
ਹਾਂਜੀ।
ਕੱਟਾ ਮਗਰ?
ਹਾਂਜੀ, ਮੇਰੇ ਕੋਲ।
ਤੋਰਾ ਕਰਾਈਏ ਚੈੱਕ ਭੈਣ ਭਰਾ ਨੂੰ। ਜੈਡ ਬਲੈਕ ਜਮਾਂ ਹੀ ਹਨਾ।
ਹਾਂਜੀ।
ਪੂਛ ਤੇ ਵੀ ਵਾਲ ਨਹੀਂ ਦਾ ਚਿੱਟਾ ਸੱਜਣ ਹੋਏਗਾ। ਬਾਕੀ ਬੰਦੀ ਥਾਂਦੀ ਚੰਗੀ ਕਰਮਾਂ ਵਾਲੀ। ਥਣ ਬਹੁਤ ਕੰਮ ਦਾ ਲੱਗਾ ਜੀ, ਮੋਟਾ ਮੋਟਾ ਥਣ ਆ। ਲਓ ਜੀ, ਲਓ ਜੀ, ਲਓ ਜੀ। ਬਾਕੀ ਲੰਬੀ ਲੰਬੀ ਬਹੁਤ ਚੰਗੀ ਆ, ਸੋਹਣੀ ਆ ਝੋਟੀ ਜਿੰਨੀ ਵੀ ਹੈਗੀ ਆ। ਠੀਕ ਆ, ਹਾਈਟ ਹੂਟ ਵੀ ਚੰਗੀ, ਜਵਾਨ ਆ। ਲਓ ਜੀ, ਥਣ ਦੇਖ ਲਓ ਸੱਜਣੋ, ਤੇ ਮੂੰਹ ਤੋਂ ਵੀ ਕਰ ਲਓ ਚੈੱਕ। ਚਵਾਈ ਚੰਗੀ ਲੱਗੀ ਆ?
ਹਾਂਜੀ, ਬਹੁਤ ਵਧੀਆ ਚਵਾਈ।
ਠੀਕ ਆ, ਕੱਦ ਕੁੱਦ ਸੋਹਣਾ ਹਨਾ, ਤੇ ਸਿੰਗ ਬਹੁਤ ਸੋਹਣਾ ਲੱਗਾ, ਬਿਲਕੁਲ ਜੈਡ ਬਲੈਕ ਆ ਸੱਜਣੋ ਝੋਟੀ। ਤੇ ਹੁਣ ਕਿੰਨਾ ਬੋਲਾ ਹੋਊਗਾ?
ਬੋਲਾ ਜੀ ਇਹਦੇ ਥੱਲੇ ਹੈਗਾ 7 ਲੀਟਰ ਪੂਰਾ ਕੰਡੇ ਤੇ ਮਿਲੂ।
ਅੱਛਾ, 7।
ਹਾਂਜੀ।
10-11 ਕਿਲੋ ਚਵਾ ਜੂ ਨਹੀਂ?
ਚਵਾ ਜੂ।
ਠੀਕ ਆ, ਕੀ ਮੁੱਲ ਕਰਦੇ ਆ?
ਮੁੱਲ ਇਹਦਾ 75,000।
ਕਿੰਨੇ ਦੇ ਦੇਣੀ?
70 ਦੀ ਦੇ ਦਾਂਗੇ।
ਹੋਰ ਹੋ ਜੂ ਕੋਈ ਹਜ਼ਾਰ ਖੰਡ?
ਚਲੋ ਕਰ ਲਓ।
ਚਲੋ ਠੀਕ ਹੈ।
ਤੇ ਆ ਗਾੜੀ ਗੱਭਣ ਆ ਗਈ।
ਇਹ ਸੂਣ ਵਾਲੀ ਵੀਰ ਜੀ।
ਕਿੰਨੇ ਦਿਨ ਦੇ ਲੈਂਦੀ ਆ?
ਇਹ ਹਫਤਾ ਲੈ ਜੂ ਹਜੇ।
ਇੱਕ ਹਫਤਾ। ਤੋਰਾ ਕਰੀਏ ਚੈੱਕ। ਕਿੰਨਵਾਂ ਸੂਆ ਹੋਊ?
ਇਹ ਉਹ ਤੀਜੇ ਸੂਏ।
ਤੀਜੇ। ਲਓ ਭਾਈ ਸੱਜਣੋ, ਤੀਜਾ ਸੂਆ ਏ। ਇਹ ਵੀ ਬਾਡੀ ਬਣਤਰ ਦੀ ਮੈਂਹ ਵੱਡੀ ਆ। ਠੀਕ ਆ ਜੀ, ਕਾਲੀ ਸ਼ਾਹੀ ਦੀ ਜਮਾਂ ਤੇ ਦੁੱਧ ਵਾਲੀ ਆ ਵੈਸੇ ਮੈਂਹ। ਲਓ ਜੀ, ਥਣ ਥੁਣ ਬੜੇ ਪੱਧਰ ਆ ਇੱਕੋ ਜਿਹੇ। ਲਓ ਜੀ, ਥਣ ਲੇਵਾ ਬਹੁਤ ਸੋਹਣਾ ਪੱਧਰ ਲੱਗਾ ਇੱਕੋ ਜਿਹੇ। ਸਮਾਂ ਲੈ ਜੂ 8 ਕੁ ਦਿਨ ਦਾ ਜੀ।
ਹਾਂਜੀ, ਲੈ ਜੂ।
ਅੱਛਾ।
8 ਦਿਨ ਲਏਗੀ ਪੂਰੇ।
ਖੁੱਲੇ ਡੁੱਲੇ।
ਹਾਂ, 8 ਦਿਨ ਪੂਰੇ ਹੋਣ ਚੱਲੇ ਤੇ ਉੱਤੇ ਵੀ ਲੈ ਸਕਦੀ ਦਵਾਈ।
ਠੀਕ ਆ, 8 ਦਿਨ ਰਹਿੰਦੇ ਆ ਤੇ ਉੱਤੇ ਵੀ ਕੋਈ ਦਿਹਾੜੀ ਖੜ ਸਕਦੀ ਆ। ਤੇ ਥਣ ਲੇਵਾ ਬਹੁਤ ਸੋਹਣਾ ਕਮਾਲ ਦਾ ਲੱਗਾ, ਖੂਬਸੂਰਤ। ਕਿੰਨਾ ਫਿਰ ਮੁੱਲ ਕਰਦੇ ਇਹਦਾ?
ਮੁੱਲ ਇਹਦਾ ਜੀ 85,000।
ਹਾਂ ਨਾ?
ਹਾਂ ਨਾ, 80 ਦੀ ਕਰ ਦਾਂਗੇ।
ਹੋਰ ਹਜ਼ਾਰ ਕਰ ਦਈਏ?
ਕਰ ਦਾਂਗੇ।
ਚਲੋ ਠੀਕ ਹੈ। ਆਹ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ ਤੇ ਇਹਦੀ ਆ ਕੱਟੀ ਨੀਲੀ ਦੀ। ਆਹ ਇਹ ਕੱਟੀ ਆ ਗਈ। ਤੇ ਕਿੱਦਾਂ ਪਹਾੜੇ ਦੇ?
ਬੱਚਾ ਨਹੀਂ ਲੈਂਦੀ।
ਅੱਛਾ।
ਦੁੱਧ 12.5, 13 ਕਿਲੋ ਇਹਦੇ ਥੱਲੇ, ਦੁੱਧ 15 ਕਿਲੋ ਚਵਾਊ ਮੱਝ।
ਅੱਛਾ।
ਹਾਂ।
ਤੇ ਪਹਾੜੇ ਦੇ?
ਹਾਂਜੀ, ਅਜੇ ਪਹਾੜੇ ਤੇ ਆਉਂਦੀ, ਟੀਕਾ ਵੀ ਲੈ ਲੈਂਦੀ ਹੈ।
ਠੀਕ ਆ।
ਹਾਂ।
ਲਓ ਜੀ, ਖੋਲੋ ਪੁੱਤ ਜੀ। ਇਹ 13 ਕਿਲੋ ਦੁੱਧ ਦੱਸ ਰਹੇ ਆ ਇਹ ਮੈਂਹ ਨੀਲੀ ਦਾ। ਤੇ ਸੂਆ ਕਿੰਨਵਾਂ ਹੋ ਗਈ? ਤੀਜਾ?
ਸੂਆ ਤੀਜਾ।
ਸਿੰਗ ਖੁੱਲਾ ਥੋੜਾ ਜਿਹਾ ਸੱਜਣੋ। ਤੇ ਆ ਆ ਗਈ ਮਗਰ ਕੱਟੀ ਨੀਲੀ ਰਾਵੀ ਜੀ ਪਿਓਰ। ਠੀਕ ਹੈ ਜੀ। ਤੇ ਥਣ ਥੁਣ ਬਹੁਤ ਸੋਹਣਾ ਲੱਗਾ।
15 ਕਿਲੋ ਦੁੱਧ ਚਵਾ ਜੂ ਮੱਝ।
15 ਕਿਲੋ ਚਵਾ ਜੂ?
15 ਕਿਲੋ ਚਵਾ ਜੂ ਇਮਾਨਦਾਰੀ ਨਾਲ।
ਠੀਕ ਆ, ਹੁਣ 13?
ਹਾਂਜੀ, 12.5, 13 ਕਿਲੋ ਆ ਇਮਾਨਦਾਰੀ ਨਾਲ।
ਠੀਕ ਆ। ਮੈਂਹ ਵੱਡੀ ਹੈ ਨਾ? ਹਾਂ। ਲਓ ਸੱਜਣੋ, ਮੈਂਹ ਵੱਡੀ ਜੇ, ਜਿਹੜਾ ਮਰਜ਼ੀ ਆ ਕੇ ਆਪਣੀ ਤਸੱਲੀ ਕਰੇ। 12.5, 13 ਕਿਲੋ ਵੀਰ ਦੱਸਦਾ, ਬੜੇ ਮਾਣ ਨਾਲ ਦੁੱਧ ਦੇਣਾ। ਤੇ ਨੀਲੀ ਰਾਵੀ ਜਾਂਦੇ ਸਿਰ ਹੀ ਖੁੱਲਾ ਮੜਿਆ, ਬਾਕੀ ਸੋਹਣੀ ਤੇ ਕੱਟੀ ਮਗਰ ਆ, ਬਾਕੀ ਮਿਲਦੀ ਪਹਾੜੇ ਦੇ ਦੱਸਦੇ ਆ। ਠੀਕ ਆ, ਫਿਰ ਵੀ ਆਪਣੀ ਪਿੰਡ ਬਰਨਾਲਾ ਪਹੁੰਚ ਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਮੱਝ ਸੋਹਣੀ ਆ, ਤੀਜਾ ਕੁ ਸੂਆ, ਨੀਲੀ ਰਾਵੀ ਚ ਆ, ਦੁੱਧ ਵਾਲੀ, ਦੁੱਧ ਆਂਦੇ 15 ਕਿਲੋ ਚਵਾ ਜੂਗੀ। ਤੇ ਕਿੰਨੇ ਦੀ ਦਿਲਪ੍ਰੀਤ ਜੀ ਇਹ ਦੇ ਦੇਣੀ ਆਪਾਂ?
ਇਹ ਜੀ ਆਪਾਂ 75,000 ਇਹਦਾ ਮੁੱਲ ਕਰਦੇ, 70 ਦੀ ਦੇ ਦਾਂਗੇ।
ਹੋਰ ਕਰ ਦਈਏ ਹਜ਼ਾਰ ਖੰਡ ਕੋਈ?
ਕਰ ਦਾਂਗੇ।
ਚਲੋ ਠੀਕ ਆ, ਹਜ਼ਾਰ ਘੱਟ 70 ਦੀ ਦਿੱਤੀ ਜਾਊਗੀ। ਇਹ ਫਿਰ ਕਿੰਨਵਾਂ ਸੂਆ ਆ ਗਈ?
ਇਹ ਆ ਗਈ ਤੀਜੇ ਸੂਏ।
ਦੁੱਧ ਕਿੰਨਾ ਰੈਡੀ ਆ?
ਦੁੱਧ ਇਹਦੇ ਥੱਲੇ ਹੈਗਾ 7 ਲੀਟਰ।
ਅੱਛਾ।
ਹਾਂਜੀ।
ਮਿਲਦੀ ਕਿੱਦਾਂ?
ਮਿਲਦੀ ਪਹਾੜੇ ਤੇ।
ਬੱਚਾ ਨਹੀਂ ਹੈਗਾ?
ਨਾ ਜੀ।
ਤੇ ਕਿੰਨਾ ਚਿਰ ਦੀ ਬਣੀ ਆ?
ਇਹ 2 ਮਹੀਨਿਆਂ ਤੋਂ 10 ਕੁ ਦਿਨ ਘੱਟ ਆ ਵੀ।
ਅੱਛਾ, ਖੁੱਲ ਗਈ। ਲਓ ਜੀ ਸੱਜਣੋ, 1.5 ਕੁ ਮਹੀਨੇ ਦੇ ਲਗਭਗ ਬਣੀ ਨੂੰ ਵੀ ਹੋ ਗਿਆ ਜੇ, ਠੀਕ ਆ। ਤੇ 7 ਕਿਲੋ ਦੱਸਦੇ ਆ ਤੇ 6 ਦੀ ਆਂਦੇ ਧਾਰ ਨਾ ਕੋਈ ਮਾਰੇ। ਚੋਣ ਚਵਾ ਚੰਗਾ ਏ, ਠੀਕ ਆ। ਮੈਂਹ ਵੱਡੀ ਕੱਦ ਬੁੱਤ ਵਾਲੀ ਆ ਤੇ ਮਿਲਦੀ ਦੋਵੇਂ ਟਾਈਮ ਹੀ ਪਹਾੜੇ ਤੇ ਆ। ਲਓ ਜੀ, ਤੋਰਾ ਤੂਰਾ ਕਰ ਲਓ ਚੈੱਕ।
ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਆ, ਬਿੱਲੀ ਬਣ ਕੇ ਇਹਦੀ ਵੀ ਅੱਖ ਆ। ਇਹ ਦਿਲਪ੍ਰੀਤ ਜੀ ਕਿੰਨੇ ਦੇ ਦੇਣੀ ਆਪਾਂ?
ਇਹਦਾ ਭਾਅ ਛੋਟਾ ਹੀ ਹੈ ਜੀ। ਇਹ 45,000 ਰੁਪਇਆ।
ਕਿੰਨਾ ਕਰ ਦੇਣਾ? ਸਿਰਫ?
ਹਾਂਜੀ।
ਤੇ ਥਾਪੀ ਕਿੰਨੇ ਦੀ ਮਾਰ ਗਏ?
ਥਾਪੀ 40 ਦੀ ਮਾਰ ਦਾਂਗੇ।
40 ਪੂਰੇ ਦੀ?
ਹਾਂਜੀ।
ਠੀਕ ਆ, ਪੂਰੇ 40 ਦੀ। ਹੋਰ ਹੁੰਦਾ ਕੋਈ ਥੋੜਾ ਬਹੁਤਾ? ਠੀਕ ਆ, ਇਹੋ ਚਾਰ ਐਨੀਮਲ। ਲਓ ਬਈ ਸੱਜਣੋ, ਫਿਕਸ ਰੇਟ 40,000 ਅਖੀਰ ਤਾਂ ਜਿਹੜੀ ਅਖੀਰ ਲਈ ਆਉਂਦਾ ਕਰਤਾ ਹੈ। ਤੇ ਪਸ਼ੂ ਸਾਰੇ ਚੰਗੇ ਜਾਇਜ਼ ਰੇਟ ਤੇ, ਆਪੋ ਆਪਣੇ ਤਰੀਕੇ ਨਾਲ ਆਪਣੀ ਖਰੀਦਦਾਰੀ ਕਰ ਲਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।